ਸਤਿ ਸ਼੍ਰੀ ਅਕਾਲ ਜੀ। ਲਵਪ੍ਰੀਤ ਜਦੋਂ ਆਪਣੇ ਕਮਰੇ ਵਿੱਚ ਆਇਆ ਤਾਂ ਉਹਨੇ ਵੇਖਿਆ ਕਿ ਜਸਪ੍ਰੀਤ ਉਹਦੇ ਬੈੱਡ ਤੇ ਬਹਿ ਕੇ ਪੜ੍ਹ ਰਹੀ ਸੀ। ਉਹਨੂੰ ਵੇਖਦੇ ਹੀ ਉਹ ਬੋਲਿਆ, ਤੂੰ ਇੱਥੇ ਕਿਉਂ ਆਈ ਆ? ਤੈਨੂੰ ਇੱਥੇ ਕੌਣ ਲੈ ਕੇ ਆਇਆ ਆ? ਮੈਂ ਤੈਨੂੰ ਆਪਣੀ ਪਤਨੀ ਨਹੀਂ ਮੰਨਦਾ। ਜਸਪ੍ਰੀਤ ਵੀ ਗੁੱਸੇ ਨਾਲ ਬੋਲੀ, ਮੈਂ ਵੀ ਤੈਨੂੰ ਆਪਣਾ ਪਤੀ ਨਹੀਂ ਮੰਨਦੀ। ਉਹ ਬੋਲਿਆ, ਫਿਰ ਇੱਥੇ ਕਿਉਂ ਆਈ ਆ? ਉਹ ਮੂੰਹ ਬਣਾਉਂਦੇ ਹੋਏ ਬੋਲੀ, ਮੈਨੂੰ ਕੋਈ ਸ਼ੌਂਕ ਨਹੀਂ ਆ ਇੱਥੇ ਆਉਣ ਦਾ। ਉਹ ਤਾਂ ਦੀਦੀ ਤੇ ਭਾਜੀ ਜ਼ਬਰਦਸਤੀ ਮੈਨੂੰ ਇੱਥੇ ਲੈ ਆਏ ਆ। ਉਹ ਬੋਲਿਆ, ਠੀਕ ਆ ਲੈ ਆਏ ਤਾਂ, ਪਰ ਮੈਂ ਤੈਨੂੰ ਆਪਣੇ ਕਮਰੇ ਵਿੱਚ ਨਹੀਂ ਰਹਿਣ ਦਊਂਗਾ। ਜਾ ਆਪਣੀ ਦੀਦੀ ਦੇ ਕਮਰੇ ਵਿੱਚ ਜਾ ਕੇ ਰਹਿ। ਰੌਲਾ ਸੁਣ ਕੇ ਸਾਰੇ ਘਰ ਵਾਲੇ ਇਕੱਠੇ ਹੋ ਗਏ। ਲਵਪ੍ਰੀਤ ਦੇ ਪਾਪਾ ਬੋਲੇ, ਕਿਉਂ ਰੌਲਾ ਪਾਇਆ ਆ ਤੂੰ? ਜਸਪ੍ਰੀਤ ਨੂੰ ਤੂੰ ਵਿਆਹ ਕੇ ਲੈ ਕੇ ਆਇਆ ਆ ਤੇ ਇਹ ਤੇਰੀ ਘਰ ਵਾਲੀ ਆ, ਇਹ ਇੱਥੇ ਇਸੇ ਕਮਰੇ ਵਿੱਚ ਰਹੂਗੀ। ਤੂੰ ਇੱਥੇ ਨਹੀਂ ਰਹਿਣਾ ਤਾਂ ਤੂੰ ਘਰ ਛੱਡ ਕੇ ਜਾ ਸਕਦਾ ਆ। ਪਾਪਾ ਦੀਆਂ ਝਿੜਕਾਂ ਸੁਣ ਕੇ ਉਹ ਸਹਿਮ ਗਿਆ। ਲਵਪ੍ਰੀਤ ਦਾ ਵੱਡਾ ਭਰਾ ਬੋਲਿਆ, ਜਸਪ੍ਰੀਤ ਦੀ ਐਮਏ ਫਾਈਨਲ ਸਾਲ ਦੇ ਇਮਤਿਹਾਨ ਆਉਣ ਵਾਲੇ ਆ। ਉੱਥੇ ਪਿੰਡ ਵਿੱਚ ਰਹਿ ਕੇ ਪੜ੍ਹਾਈ ਨਹੀਂ ਸੀ ਹੋ ਰਹੀ, ਇਸੇ ਲਈ ਮੈਂ ਇਹਨੂੰ ਇੱਥੇ ਲੈ ਆਇਆ ਆ। ਹੁਣ ਚੁੱਪਚਾਪ ਆਪਣੀ ਪੜ੍ਹਾਈ ਕਰ ਤੇ ਇਹਨੂੰ ਵੀ ਪੜ੍ਹਨ ਦੇ। ਲਵਪ੍ਰੀਤ ਦੀ ਮਾਂ ਬੋਲੀ, ਤੁਹਾਡੇ ਦੋਵਾਂ ਦੇ ਲੜਨ ਨਾਲ ਹੁਣ ਕੁਝ ਨਹੀਂ ਹੋਵੇਗਾ। ਪਤੀ ਪਤਨੀ ਦਾ ਰਿਸ਼ਤਾ ਜਨਮਾਂ ਜਨਮਾਂ ਦਾ ਸਾਥ ਹੁੰਦਾ ਆ। ਜਿਸ ਦਿਨ ਤੇਰੇ ਫੇਰੇ ਹੋਏ ਸੀ, ਉਸੇ ਦਿਨ ਤੁਸੀਂ ਦੋਵੇਂ ਇੱਕ ਪਵਿੱਤਰ ਰਿਸ਼ਤੇ ਵਿੱਚ ਬੰਨੇ ਗਏ ਸੀ। ਇਸ ਲਈ ਆਪਣਾ ਬਚਪਨਾ ਛੱਡੋ ਤੇ ਨਿਭਾਉਣ ਦੀ ਸੋਚੋ। ਲਵਪ੍ਰੀਤ ਬੋਲਿਆ, ਤੁਸੀਂ ਕਿੰਨਾ ਵੀ ਜ਼ੋਰ ਲਾ ਲਓ, ਮੈਂ ਇਸ ਰਿਸ਼ਤੇ ਨੂੰ ਨਹੀਂ ਮੰਨਦਾ। ਮੈਂ ਕਦੀ ਵੀ ਇਹਨੂੰ ਆਪਣੀ ਪਤਨੀ ਸਵੀਕਾਰ ਨਹੀਂ ਕਰੂੰਗਾ। ਜਦੋਂ ਮੇਰਾ ਇਹਦੇ ਨਾਲ ਵਿਆਹ ਹੋਇਆ ਸੀ, ਉਦੋਂ ਮੈਂ ਨਾ ਸਮਝ ਸੀ। ਜੇ ਮੈਂ ਪੁਲਿਸ ਦੇ ਕੋਲ ਗਿਆ ਤਾਂ ਤੁਹਾਡੇ ਲਈ ਬਹੁਤ ਔਖਾ ਹੋ ਜਾਣਾ ਆ। ਲਵਪ੍ਰੀਤ ਦੇ ਪਾਪਾ ਬੋਲੇ, ਅੱਜ ਕੱਲ ਵਿਆਹ ਕਿੰਨਾ ਮਹਿੰਗਾ ਹੋ ਗਿਆ ਆ, ਤੈਨੂੰ ਕੀ ਪਤਾ? ਇੱਕ ਮਜਬੂਰ ਬਾਪ ਆਪਣੀ ਧੀ ਦਾ ਵਿਆਹ ਕਿਵੇਂ ਕਰਦਾ ਆ, ਇਹ ਤੂੰ ਨਹੀਂ ਸਮਝ ਸਕਦਾ। ਫਿਰ ਮੈਂ ਕੀ ਗਲਤ ਕੀਤਾ? ਤੈਨੂੰ ਜ਼ਿਆਦਾ ਕਾਨੂੰਨ ਆਉਂਦਾ ਆ ਤਾਂ ਇੱਕ ਕੰਮ ਕਰ, ਹੁਣੇ ਮੇਰੇ ਘਰ ਤੋਂ ਬਾਹਰ ਨਿਕਲ। ਇਹ ਘਰ ਮੇਰੀ ਜਾਇਦਾਦ ਆ, ਇਸ ਘਰ ਵਿੱਚ ਮੈਂ ਉਸੇ ਨੂੰ ਰੱਖੂੰਗਾ ਜਿਹੜਾ ਮੇਰਾ ਕਹਿਣਾ ਮੰਨੂਗਾ। ਸਾਰੇ ਘਰ ਵਾਲੇ ਸਮਝਾ ਕੇ ਚਲੇ ਗਏ। ਲਵਪ੍ਰੀਤ ਤੇ ਜਸਪ੍ਰੀਤ ਦਾ ਵਿਆਹ 4 ਸਾਲ ਪਹਿਲਾਂ ਹੋਇਆ ਸੀ, ਜਦੋਂ ਲਵਪ੍ਰੀਤ 19 ਸਾਲ ਦਾ ਸੀ ਤੇ ਜਸਪ੍ਰੀਤ 18 ਸਾਲ ਦੀ ਸੀ। ਵੱਡੇ ਭਰਾ ਦੇ ਵਿਆਹ ਦੇ ਨਾਲ ਹੀ ਛੋਟੇ ਭਰਾ ਦਾ ਵਿਆਹ ਵੀ ਕਰ ਦਿੱਤਾ ਗਿਆ ਸੀ। ਜਸਪ੍ਰੀਤ ਵਿਆਹ ਦੇ ਬਾਅਦ ਸਿਰਫ ਇੱਕ ਰਾਤ ਦੇ ਲਈ ਹੀ ਸਹੁਰੇ ਆਈ ਸੀ। ਉਸ ਰਾਤ ਦੋਵਾਂ ਨੂੰ ਇੱਕ ਕਮਰੇ ਵਿੱਚ ਨਹੀਂ ਸੁਲਾਇਆ ਗਿਆ ਸੀ, ਕਿਉਂਕਿ ਹਜੇ ਮੁਕਲਾਵੇ ਦੀ ਰਸਮ ਹੋਣੀ ਬਾਕੀ ਸੀ।
ਫੇਰਿਆਂ ਦੇ ਵਕਤ ਹੀ ਦੋਵੇਂ ਆਪਸ ਵਿੱਚ ਲੜ ਪਏ ਸੀ। ਬੜੀ ਮੁਸ਼ਕਲ ਨਾਲ ਦੋਵਾਂ ਨੂੰ ਸਮਝਾ ਕੇ ਫੇਰੇ ਪੂਰੇ ਕਰਵਾਏ ਗਏ। ਵਿਆਹ ਦੇ ਬਾਅਦ ਵੀ ਦੋਵੇਂ ਆਪਸ ਵਿੱਚ ਲੜਦੇ ਹੀ ਰਹੇ। ਲਵਪ੍ਰੀਤ ਨੂੰ ਤਾਂ ਜਸਪ੍ਰੀਤ ਦਾ ਨਾਂ ਲੈਣਾ ਵੀ ਨਹੀਂ ਚੰਗਾ ਲੱਗਦਾ ਸੀ। ਇੱਧਰ ਪਰਿਵਾਰ ਨੇ ਅਚਾਨਕ ਉਹਨਾਂ ਦੇ ਮੁਕਲਾਵੇ ਦੀ ਰਸਮ ਵੀ ਕਰ ਦਿੱਤੀ। ਜਸਪ੍ਰੀਤ ਤਾਂ ਬਹੁਤ ਡਰੀ ਡਰੀ ਜਿਹੀ ਸੀ, ਪਰ ਉਹਦੀ ਵੱਡੀ ਭੈਣ ਨੇ ਉਹਨੂੰ ਸਮਝਾਇਆ ਕਿ ਉਹ ਹੈ ਨਾ ਇੱਥੇ, ਸਾਰਾ ਕੁਝ ਠੀਕ ਕਰ ਦਊਗੀ। ਵੈਸੇ ਵੀ ਕੁੜੀਆਂ ਜ਼ਿਆਦਾ ਵਿਰੋਧ ਨਹੀਂ ਕਰ ਪਾਉਂਦੀਆਂ। ਹੁਣ ਨਾ ਚਾਹੁੰਦੇ ਹੋਏ ਵੀ ਦੋਵਾਂ ਨੂੰ ਇੱਕ ਕਮਰੇ ਵਿੱਚ ਹੀ ਰਹਿਣਾ ਸੀ। ਘਰ ਛੱਡ ਕੇ ਜਾਣ ਦੀ ਹਿੰਮਤ ਦੋਵਾਂ ਵਿੱਚੋਂ ਕਿਸੇ ਦੇ ਕੋਲ ਨਹੀਂ ਸੀ। ਫਿਰ ਦੋਵਾਂ ਨੇ ਕਮਰੇ ਨੂੰ ਦੋ ਭਾਗਾਂ ਵਿੱਚ ਵੰਡ ਲਿਆ। ਕਮਰੇ ਦੇ ਸਮਾਨ ਨੂੰ ਵੀ ਵੰਡ ਲਿਆ, ਬੈੱਡ ਦੇ ਵੀ ਦੋ ਹਿੱਸੇ ਕਰ ਲਏ। ਅੱਧੇ ਤੇ ਜਸਪ੍ਰੀਤ ਸੌਂਦੀ ਸੀ ਤੇ ਅੱਧੇ ਤੇ ਲਵਪ੍ਰੀਤ। ਲਵਪ੍ਰੀਤ ਨੂੰ ਪਿੰਡ ਦੀਆਂ ਕੁੜੀਆਂ ਭੋਰਾ ਵੀ ਪਸੰਦ ਨਹੀਂ ਸੀ। ਉਹਨੂੰ ਤਾਂ ਸ਼ਹਿਰ ਦੀਆਂ ਮਾਡਰਨ ਕੁੜੀਆਂ ਹੀ ਪਸੰਦ ਸੀ, ਜਿਹੜੀਆਂ ਜੀਨ ਟੌਪ ਪਾਉਂਦੀਆਂ ਸੀ, ਗੁੱਤ ਦੀ ਜਗ੍ਹਾ ਖੁੱਲੇ ਵਾਲ ਰੱਖਦੀਆਂ ਸੀ। ਉਧਰ ਜਸਪ੍ਰੀਤ ਪੜ੍ਹਾਈ ਕਰ ਰਹੀ ਸੀ, ਇਸ ਕਰਕੇ ਉਹਨੂੰ ਘਰ ਦੇ ਕੰਮ ਨਹੀਂ ਕਰਨੇ ਪੈਂਦੇ ਸੀ। ਵੱਡੀ ਭੈਣ ਨੇ ਉਹਨੂੰ ਪੜ੍ਹਨ ਦੇ ਲਈ ਘਰ ਦੇ ਸਾਰੇ ਕੰਮਾਂ ਤੋਂ ਫ੍ਰੀ ਕਰਕੇ ਰੱਖਿਆ ਹੋਇਆ ਸੀ। ਫਿਰ ਵੀ ਜਸਪ੍ਰੀਤ ਨੂੰ ਆਪਣੇ ਕਮਰੇ ਦਾ ਕੰਮ ਖੁਦ ਹੀ ਕਰਨਾ ਸੀ। ਕਮਰੇ ਵਿੱਚ ਝਾੜੂ ਲਾਉਣਾ, ਦੋਵਾਂ ਦਾ ਬਿਸਤਰਾ ਚੁੱਕਣਾ, ਦੋਵਾਂ ਦੇ ਕੱਪੜੇ ਜੋੜ ਕੇ ਅਲਮਾਰੀ 'ਚ ਰੱਖਣੇ ਤੇ ਹੋਰ ਵੀ ਛੋਟੇ-ਮੋਟੇ ਕੰਮ। ਲਵਪ੍ਰੀਤ ਸਾਰਾ ਦਿਨ ਬਾਹਰ ਹੀ ਰਹਿੰਦਾ। ਉਹ ਪੇਪਰਾਂ ਦੀ ਤਿਆਰੀ ਕਰ ਰਿਹਾ ਸੀ। ਸਵੇਰੇ ਹੀ ਕੋਚਿੰਗ ਦੇ ਲਈ ਘਰ ਤੋਂ ਬਾਹਰ ਨਿਕਲ ਜਾਂਦਾ ਤੇ ਕੋਚਿੰਗ ਦੇ ਬਾਅਦ ਉਹ ਦੋਸਤਾਂ ਦੇ ਘਰ 'ਚ ਰਹਿ ਕੇ ਉਹਨਾਂ ਦੇ ਨਾਲ ਤਿਆਰੀ ਕਰਦਾ ਸੀ, ਪਰ ਰਾਤ ਨੂੰ ਉਹਨੂੰ ਘਰ ਹੀ ਆਉਣਾ ਪੈਂਦਾ ਸੀ। ਜਸਪ੍ਰੀਤ ਦਾ ਪਹਿਲਾ ਪੇਪਰ ਸੀ। ਲਵਪ੍ਰੀਤ ਦੇ ਪਾਪਾ ਨੇ ਲਵਪ੍ਰੀਤ ਨੂੰ ਕਿਹਾ, ਕੱਲ ਜਸਪ੍ਰੀਤ ਦਾ ਪਹਿਲਾ ਪੇਪਰ ਆ, ਇਹਨੂੰ ਪੇਪਰ ਤੋਂ ਪਹਿਲਾਂ ਕਾਲਜ ਛੱਡ ਕੇ ਆਉਣਾ ਤੇਰਾ ਕੰਮ ਆ ਤੇ ਪੇਪਰ ਦੇ ਬਾਅਦ ਵਾਪਸ ਲਿਆਉਣਾ ਵੀ ਤੇਰਾ ਕੰਮ ਆ। ਜੇ ਇਸ ਕੰਮ ਵਿੱਚ ਕੋਈ ਸ਼ਿਕਾਇਤ ਆਈ ਤਾਂ ਮੇਰੇ ਨਾਲੋਂ ਬੁਰਾ ਕੋਈ ਨਹੀਂ ਹੋਊਗਾ। ਜਸਪ੍ਰੀਤ ਦੀ ਭੈਣ ਨੇ ਜਸਪ੍ਰੀਤ ਨੂੰ ਜੀਨ ਤੇ ਟੌਪ ਲਿਆ ਕੇ ਦਿੱਤੀ ਤੇ ਕਿਹਾ, ਤੂੰ ਇਹ ਕੱਪੜੇ ਪਾ ਕੇ ਪੇਪਰ ਦੇਣ ਜਾਵੀਂ। ਜਸਪ੍ਰੀਤ ਨੇ ਜ਼ਿੰਦਗੀ ਵਿੱਚ ਪਹਿਲੀ ਵਾਰ ਐਵੇਂ ਦੇ ਕੱਪੜੇ ਪਾਏ ਸੀ। ਇਹਨਾਂ ਕੱਪੜਿਆਂ ਨੂੰ ਵੇਖ ਕੇ ਲਵਪ੍ਰੀਤ ਤਾਂ ਜਿਵੇਂ ਬੁੱਤ ਹੀ ਬਣ ਗਿਆ ਹੋਵੇ। ਜਸਪ੍ਰੀਤ ਦੇ ਲੰਮੇ ਕੱਦ ਦੀ ਵਜ੍ਹਾ ਨਾਲ ਕੱਪੜੇ ਬਹੁਤ ਹੀ ਜੱਚ ਰਹੇ ਸੀ। ਲਵਪ੍ਰੀਤ ਨੂੰ ਲੱਗਿਆ ਜਿਵੇਂ ਉਹ ਕੋਈ ਫਿਲਮ ਦੀ ਹੀਰੋਇਨ ਹੋਵੇ। ਉਹ ਤਾਂ ਉਹਨੂੰ ਵੇਖਦਾ ਹੀ ਰਹਿ ਗਿਆ। ਜਦੋਂ ਜਸਪ੍ਰੀਤ ਨੂੰ ਬਾਈਕ ਤੇ ਬਿਠਾ ਕੇ ਕਾਲਜ ਲੈ ਕੇ ਗਿਆ ਤਾਂ ਜਸਪ੍ਰੀਤ ਉਹਦੇ ਕੋਲੋਂ ਇੱਕ ਫਾਸਲਾ ਬਣਾ ਕੇ ਬੈਠੀ ਸੀ। ਜਦੋਂ ਉਹਨੇ ਜਸਪ੍ਰੀਤ ਨੂੰ ਕਾਲਜ ਛੱਡਿਆ, ਉਦੋਂ ਉਹਨੂੰ ਉੱਥੇ ਇੱਕ ਦੋਸਤ ਮਿਲ ਗਿਆ। ਦੋਸਤ ਬੋਲਿਆ, ਓਏ ਇਹ ਕੀ, ਤੂੰ ਤੇ ਕਹਿੰਦਾ ਸੀ ਤੇਰੀ ਘਰਵਾਲੀ ਸੋਹਣੀ ਨਹੀਂ ਆ, ਪਿੰਡ ਦੀ ਗਵਾਰ ਆ, ਪਰ ਇਹ ਤਾਂ ਬੜੀ ਸੋਹਣੀ ਆ। ਲਵਪ੍ਰੀਤ ਦੋਸਤ ਨੂੰ ਬੋਲਿਆ, ਮੈਂ ਤਾਂ ਮਜ਼ਾਕ ਕਰਦਾ ਸੀ। ਕਹਿੰਦੇ ਆ ਜਦੋਂ ਕੋਈ ਚੰਗਾ ਲੱਗਣ ਲੱਗਦਾ ਆ ਤਾਂ ਉਦੋਂ ਉਹਦੀ ਹਰ ਅਦਾ ਚੰਗੀ ਲੱਗਣ ਲੱਗਦੀ ਆ।
ਹੁਣ ਉਹਨੂੰ ਜਸਪ੍ਰੀਤ ਹਰ ਕੱਪੜਿਆਂ ਵਿੱਚ ਸੋਹਣੀ ਲੱਗਣ ਲੱਗੀ ਸੀ, ਹਰ ਐਂਗਲ ਤੋਂ ਸੋਹਣੀ ਲੱਗਣ ਲੱਗੀ। ਹੁਣ ਉਹ ਉਹਦਾ ਥੋੜਾ-ਥੋੜਾ ਖਿਆਲ ਵੀ ਰੱਖਣ ਲੱਗਾ। ਦੂਸਰੇ ਦਿਨ ਉਹ ਸੂਟ ਪਾ ਕੇ ਪੇਪਰ ਦੇਣ ਪਹੁੰਚੀ ਤਾਂ ਲਵਪ੍ਰੀਤ ਉਹਨੂੰ ਸੂਟ ਵਿੱਚ ਵੀ ਵੇਖਦਾ ਹੀ ਰਹਿ ਗਿਆ। ਜਦੋਂ ਬਾਈਕ ਤੋਂ ਉਤਰ ਕੇ ਜਾਣ ਲੱਗੀ ਤਾਂ ਉਹ ਬੋਲਿਆ, ਤੂੰ ਇਹ ਪੈਨ ਲੈ ਲਾ, ਬਹੁਤ ਚੰਗਾ ਚੱਲਦਾ ਆ। ਜਸਪ੍ਰੀਤ ਨੇ ਇੱਕ ਵਾਰ ਤਾਂ ਪੈਨ ਨੂੰ ਵੇਖਿਆ, ਫਿਰ ਬਿਨਾਂ ਪੈਨ ਦੇ ਹੀ ਉਹ ਪੇਪਰ ਦੇਣ ਚਲੀ ਗਈ। ਲਵਪ੍ਰੀਤ ਆਪਣਾ ਉਦਾਸ ਚਿਹਰਾ ਲੈ ਕੇ ਉਹਨੂੰ ਵੇਖਦਾ ਰਹਿ ਗਿਆ। ਉਹ ਉਹਦੇ ਲਈ ਬਹੁਤ ਸਾਰੀਆਂ ਦੁਕਾਨਾਂ ਤੋਂ ਲੱਭ ਕੇ ਇੰਨਾ ਮਹਿੰਗਾ ਪੈਨ ਖਰੀਦ ਕੇ ਲਿਆਇਆ ਸੀ। ਪਰ ਫਿਰ ਲਵਪ੍ਰੀਤ ਨੇ ਸੋਚਿਆ ਕਿ ਉਹਦੀ ਨਾਰਾਜ਼ਗੀ ਵੀ ਜਾਇਜ਼ ਆ, ਇੰਨੇ ਦਿਨਾਂ ਤੋਂ ਉਹਦੇ ਨਾਲ ਲੜਾਈ ਜੋ ਕਰ ਰਿਹਾ ਸੀ। ਇੱਕ ਰਾਤ ਉਹ ਬੈੱਡ ਦੇ ਵਿੱਚ ਖਿੱਚੀ ਗਈ ਲਕਸ਼ਮਣ ਰੇਖਾ ਨੂੰ ਲੰਘ ਗਿਆ। ਜਾਣਬੁੱਝ ਕੇ ਆਪਣੇ ਪੈਰ ਜਸਪ੍ਰੀਤ ਦੇ ਹਿੱਸੇ ਵਿੱਚ ਜਿਹੜਾ ਬੈੱਡ ਸੀ ਉਹਦੇ ਵੱਲ ਕਰਕੇ ਸੌਂ ਗਿਆ। ਜਦੋਂ ਪੈਰ ਜਸਪ੍ਰੀਤ ਦੇ ਪੈਰਾਂ ਨੂੰ ਟੱਚ ਹੋਏ ਤਾਂ ਜਸਪ੍ਰੀਤ ਨੇ ਜ਼ੋਰ ਨਾਲ ਲੱਤ ਮਾਰੀ। ਦਰਦ ਹੋਇਆ ਤਾਂ ਉਹਨੇ ਆਪਣੇ ਪੈਰ ਵਾਪਸ ਆਪਣੇ ਹਿੱਸੇ ਵਿੱਚ ਖਿੱਚ ਲਏ। ਹੁਣ ਲਵਪ੍ਰੀਤ ਨੂੰ ਆਪਣੀ ਹੀ ਘਰਵਾਲੀ ਨਾਲ ਗੱਲ ਕਰਨੀ ਔਖੀ ਹੋ ਰਹੀ ਸੀ। ਜਸਪ੍ਰੀਤ ਉਹਦੇ ਦਿਲ ਤੇ ਦਿਮਾਗ ਤੇ ਛਾ ਗਈ ਸੀ। ਹਰ ਪਲ ਉਹਦੇ ਹੀ ਖਿਆਲ ਆਉਣ ਲੱਗੇ ਸੀ। ਜਦੋਂ ਉਹ ਰਾਤ ਨੂੰ ਪੜ੍ਹ ਕੇ ਸੌਂ ਜਾਂਦੀ, ਉਦੋਂ ਉਹਨੂੰ ਵੇਖਿਆ ਕਰਦਾ ਸੀ। ਕੰਬਲ ਵੀ ਉਹਦੇ ਉੱਤੇ ਦੇ ਦਿੰਦਾ ਸੀ। ਜਦੋਂ ਕਿਤਾਬ ਨੂੰ ਆਪਣੀ ਛਾਤੀ ਤੇ ਲੈ ਕੇ ਸੌਂ ਜਾਂਦੀ, ਉਦੋਂ ਉਹ ਕਿਤਾਬ ਉਹਦੇ ਹੱਥਾਂ ਤੋਂ ਫੜ ਕੇ ਟੇਬਲ ਤੇ ਰੱਖ ਦਿੰਦਾ ਸੀ। ਇੱਕ ਰਾਤ ਉਹ ਜਸਪ੍ਰੀਤ ਦੇ ਲਈ ਚੋਰੀ-ਚੋਰੀ ਰਸਮਲਾਈ ਲਿਆਇਆ ਸੀ। ਉਹ ਜਾਣਦਾ ਸੀ ਰਸਮਲਾਈ ਜਸਪ੍ਰੀਤ ਦੀ ਕਮਜ਼ੋਰੀ ਸੀ, ਪਰ ਜਸਪ੍ਰੀਤ ਨੇ ਖਾਣ ਤੋਂ ਮਨਾ ਕਰ ਦਿੱਤਾ ਤੇ ਬੋਲੀ, ਜਦੋਂ ਸਾਡਾ ਕੋਈ ਰਿਸ਼ਤਾ ਹੀ ਨਹੀਂ ਆ ਤਾਂ ਕਿਉਂ ਮੇਰੇ ਲਈ ਇਹ ਸਾਰਾ ਕੁਝ ਕਰ ਰਿਹਾ ਆ? ਉਹ ਬੋਲਿਆ, ਮੰਮੀ ਪਾਪਾ ਨੇ ਕਿਹਾ ਆ ਨਾ, ਅਸੀਂ ਮੰਨੀਏ ਜਾਂ ਨਾ ਮੰਨੀਏ, ਰਹਾਂਗੇ ਤਾਂ ਆਪਾਂ ਪਤੀ ਪਤਨੀ ਹੀ। ਜਸਪ੍ਰੀਤ ਬੋਲੀ, ਪੇਪਰ ਖਤਮ ਹੁੰਦਿਆਂ ਹੀ ਮੈਂ ਆਪਣੇ ਘਰ ਚਲੀ ਜਾਊਂਗੀ ਤੇ ਜਾਂਦਿਆਂ ਹੀ ਕੋਰਟ ਵਿੱਚ ਤਲਾਕ ਦੇ ਲਈ ਅਪੀਲ ਕਰੂੰਗੀ, ਫਿਰ ਰਿਸ਼ਤਾ ਖਤਮ ਹੋ ਜਾਊਗਾ। ਲਵਪ੍ਰੀਤ ਬੋਲਿਆ, ਇੱਕ ਗੱਲ ਕਹਾਂ? ਉਹ ਬੋਲੀ, ਕੀ? ਲਵਪ੍ਰੀਤ ਬੋਲਿਆ, ਤੈਨੂੰ ਆਪਣੇ ਘਰ ਵਾਲੀ ਨਾ ਮੰਨਣਾ ਮੇਰਾ ਇੱਕ ਬਚਪਨਾ ਸੀ। ਸੱਚ ਕਹਾਂ ਤਾਂ ਮੈਨੂੰ ਤੇਰੇ ਨਾਲ ਹੁਣ ਪਿਆਰ ਹੋ ਗਿਆ ਆ। ਜਸਪ੍ਰੀਤ ਬੋਲੀ, ਕੀ ਤੂੰ ਭੁੱਲ ਗਿਆ ਆ ਫੇਰਿਆਂ ਦੇ ਵਕਤ ਕੀ ਬੋਲਿਆ ਸੀ ਕਿ ਇਸ ਗਵਾਰ ਨਾਲ ਮੈਂ ਵਿਆਹ ਨਹੀਂ ਕਰਨਾ? ਉਹ ਬੋਲਿਆ, ਫੇਰਿਆਂ ਦੇ ਵਕਤ ਤਾਂ ਤੂੰ ਵੀ ਬੋਲੀ ਸੀ ਕਿ ਮੈਨੂੰ ਇਸ ਬਾਂਦਰ ਨਾਲ ਵਿਆਹ ਨਹੀਂ ਕਰਨਾ। ਉਹ ਬੋਲੀ, ਪਹਿਲਾਂ ਤੂੰ ਬੋਲਿਆ ਸੀ। ਲਵਪ੍ਰੀਤ ਬੋਲਿਆ, ਜੋ ਕੁਝ ਵੀ ਬੋਲਿਆ ਉਹਦੇ ਲਈ ਮਾਫ ਕਰ ਦੇ। ਜਸਪ੍ਰੀਤ ਬੋਲੀ, ਮੇਰਾ ਕੱਲ ਆਖਰੀ ਪੇਪਰ ਆ, ਮੈਨੂੰ ਪੜ੍ਹਨ ਦੇ, ਫਾਲਤੂ ਦੀਆਂ ਗੱਲਾਂ ਦੇ ਲਈ ਮੇਰੇ ਕੋਲ ਟਾਈਮ ਨਹੀਂ ਆ। ਲਵਪ੍ਰੀਤ ਵਿਚਾਰਾ ਚੁੱਪਚਾਪ ਸੌਂ ਗਿਆ। ਉਹਦੇ ਸੌਂਦਿਆਂ ਹੀ ਉਹ ਬਿੱਲੀ ਵਾਂਗ ਰਸਮਲਾਈ ਤੇ ਝਪਟ ਪਈ ਤੇ ਕੁਝ ਹੀ ਦੇਰ ਵਿੱਚ ਸਾਰੀ ਰਸਮਲਾਈ ਚੱਟ ਕਰ ਗਈ। ਅਗਲੇ ਦਿਨ ਜਦੋਂ ਉਹ ਪੇਪਰ ਦੇ ਕੇ ਉਹਦੇ ਨਾਲ ਘਰ ਵਾਪਸ ਆਈ ਤਾਂ ਉਹ ਬਾਹਰ ਨਹੀਂ ਗਿਆ।
ਉਹਦੇ ਆਸ-ਪਾਸ ਹੀ ਮੰਡਰਾਉਂਦਾ ਰਿਹਾ। ਜਸਪ੍ਰੀਤ ਬੋਲੀ, ਬੱਸ ਤੇ ਜਾਵਾਂ ਜਾਂ ਫਿਰ ਬਾਈਕ ਤੇ ਛੱਡ ਕੇ ਆਓਗੇ? ਉਹ ਉਦਾਸ ਹੋ ਕੇ ਬੋਲਿਆ, ਫਿਰ ਕਦੋਂ ਆਏਂਗੀ? ਉਹ ਬੋਲੀ, ਕਦੀ ਨਹੀਂ। ਫਿਰ ਉਹ ਨਹਾਉਣ ਚਲੀ ਗਈ। ਲਵਪ੍ਰੀਤ ਮੂੰਹ ਲਟਕਾਈ ਉੱਥੇ ਹੀ ਬੈਠਾ ਰਿਹਾ। ਲਵਪ੍ਰੀਤ ਦੇ ਅੰਦਰ ਹੀ ਅੰਦਰ ਕੁਝ ਟੁੱਟ ਕੇ ਬਿਖਰ ਰਿਹਾ ਸੀ। ਉਹਨੂੰ ਲੱਗ ਰਿਹਾ ਸੀ ਜਿਵੇਂ ਸੱਚਮੁੱਚ ਹੀ ਜਸਪ੍ਰੀਤ ਨਾਲ ਉਹਦੀ ਇਹ ਆਖਰੀ ਮੁਲਾਕਾਤ ਆ, ਉਹਦੇ ਬਾਅਦ ਸ਼ਾਇਦ ਹੀ ਮਿਲਣਾ ਹੋਵੇ। ਜਸਪ੍ਰੀਤ ਨੇ ਨਹਾ ਕੇ ਵਿਆਹ ਵਾਲਾ ਸੂਟ ਪਾ ਲਿਆ, ਫਿਰ ਸ਼ੀਸ਼ੇ ਦੇ ਸਾਹਮਣੇ ਬਹਿ ਕੇ ਹਾਰ ਸ਼ਿੰਗਾਰ ਕਰਨ ਲੱਗੀ। ਲਵਪ੍ਰੀਤ ਕਮਰੇ ਤੋਂ ਬਾਹਰ ਚਲਾ ਗਿਆ ਸੀ। ਬਾਹਰ ਉਹਨੂੰ ਆਪਣੀ ਭਾਬੀ ਦਿਖੀ ਤਾਂ ਬੋਲਿਆ, ਭਾਬੀ, ਜਸਪ੍ਰੀਤ ਨੂੰ ਕਹਿ ਅੱਜ ਨਾ ਜਾਵੇ। ਭਾਬੀ ਬੋਲੀ, ਜਦੋਂ ਪਤੀ ਉਹਨੂੰ ਪਤਨੀ ਮੰਨਣ ਤੋਂ ਹੀ ਇਨਕਾਰ ਕਰ ਰਿਹਾ ਆ ਤਾਂ ਉਹ ਇੱਥੇ ਕਿਵੇਂ ਰੁਕੇਗੀ? ਲਵਪ੍ਰੀਤ ਬੋਲਿਆ, ਭਾਬੀ, ਹੁਣ ਮੈਂ ਬਦਲ ਗਿਆ ਆ, ਜਸਪ੍ਰੀਤ ਕੋਲੋਂ ਆਪਣੇ ਕੀਤੇ ਦੀ ਮਾਫੀ ਵੀ ਮੰਗ ਚੁੱਕਿਆ ਆ। ਭਾਬੀ ਮੁਸਕਰਾ ਕੇ ਬੋਲੀ, ਫਿਰ ਤਾਂ ਤੂੰ ਖੁਦ ਹੀ ਉਹਨੂੰ ਰੋਕ ਲੈ, ਉਹ ਤੁਹਾਡੇ ਕਹਿਣ ਤੇ ਰੁਕੇਗੀ। ਲਵਪ੍ਰੀਤ ਉਦਾਸ ਹੋ ਕੇ ਬੋਲਿਆ, ਉਹ ਮੇਰੀ ਕੋਈ ਗੱਲ ਨਹੀਂ ਮੰਨ ਰਹੀ। ਭਾਬੀ ਬੋਲੀ, ਉਹ ਤੇਰੀ ਘਰ ਵਾਲੀ ਆ, ਨਖਰੇ ਤਾਂ ਦਿਖਾਊਗੀ, ਉਹਦੇ ਨਖਰੇ ਚੁੱਕਣੇ ਹੀ ਪੈਣੇ ਆ ਤੇ ਪਿਆਰ ਨਾਲ ਮਨਾਉਣਾ ਪੈਣਾ ਆ। ਵਿਚਾਰਾ ਲਵਪ੍ਰੀਤ ਕੀ ਜਾਣੇ ਕਿ ਨਖਰੇ ਕੀ ਹੁੰਦੇ ਨੇ, ਉਹਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਭਾਬੀ ਬੋਲੀ, ਠੀਕ ਆ, ਅੱਜ ਮੈਂ ਉਹਨੂੰ ਰੋਕ ਲੈਂਦੀ ਆ, ਤੂੰ ਬਾਜ਼ਾਰ ਤੋਂ ਇਹ ਪੂਜਾ ਦਾ ਸਮਾਨ ਲੈ ਆਵੀਂ। ਲਵਪ੍ਰੀਤ ਬਾਜ਼ਾਰ ਤੋਂ ਸਮਾਨ ਲੈ ਆਇਆ। ਫਿਰ ਸ਼ਾਮ ਨੂੰ ਜਸਪ੍ਰੀਤ ਅਤੇ ਲਵਪ੍ਰੀਤ ਨੇ ਸ਼ਾਮ ਦੀ ਪੂਜਾ ਕੀਤੀ ਸੀ। ਲਵਪ੍ਰੀਤ ਦਾ ਉਹਦੇ ਉੱਤੋਂ ਨਜ਼ਰ ਹੀ ਨਹੀਂ ਹਟਾ ਰਿਹਾ ਸੀ। ਫਿਰ ਰਾਤ ਨੂੰ ਭਾਬੀ ਖੁਦ ਹੀ ਲਵਪ੍ਰੀਤ ਨੂੰ ਉਹਦੇ ਕਮਰੇ ਤੱਕ ਛੱਡਣ ਆਈ ਤੇ ਬੋਲੀ, ਮੇਰੀ ਭੈਣ ਬਹੁਤ ਨਾਜ਼ੁਕ ਆ, ਖਿਆਲ ਰੱਖੀਂ। ਕਮਰੇ ਵਿੱਚ ਵੜਦੇ ਹੀ ਲਵਪ੍ਰੀਤ ਚੌਂਕ ਗਿਆ, ਕਿਉਂਕਿ ਜਸਪ੍ਰੀਤ ਦੁਲਹਨ ਬਣੀ ਘੁੰਡ ਕੱਢ ਕੇ ਬੈੱਡ ਤੇ ਬੈਠੀ ਸੀ। ਉਹ ਸਮਝ ਗਿਆ ਅੱਜ ਮਿਲਣ ਦੀ ਘੜੀ ਆ ਗਈ ਆ। ਉਹ ਸ਼ਰਮਾਉਂਦਾ ਹੋਇਆ ਉਹਦੇ ਕੋਲ ਪਹੁੰਚਿਆ, ਫਿਰ ਉਹਦਾ ਘੁੰਡ ਚੁੱਕਿਆ ਤੇ ਬੋਲਿਆ, ਇੰਨਾ ਕਿਉਂ ਤੜਫਾਇਆ? ਉਹ ਨੀਵੀਂ ਪਾ ਕੇ ਬੋਲੀ, ਤੇਰੀ ਆਕੜ ਦੇ ਕਰਕੇ ਇੰਨੀ ਦੇਰ ਹੋਈ ਆ, ਨਹੀਂ ਤਾਂ ਮੈਂ ਤਾਂ ਇੱਥੇ ਤੁਹਾਡੇ ਲਈ ਹੀ ਆਈ ਸੀ। ਲਵਪ੍ਰੀਤ ਬੋਲਿਆ, ਮੈਂ ਮੂਰਖ ਆ। ਉਹ ਬੋਲੀ, ਮੂਰਖ ਨਹੀਂ, ਬੁੱਧੂ ਆ ਤੂੰ। ਉਹ ਬੋਲਿਆ, ਕੀ ਤੂੰ ਵੀ ਮੈਨੂੰ ਪਿਆਰ ਕਰਨ ਲੱਗੀ ਆ? ਉਹ ਬੋਲੀ, ਮੈਂ ਤੁਹਾਡੀ ਪਤਨੀ ਆ, ਪਤਨੀ ਕੋਲੋਂ ਇਹ ਨਹੀਂ ਪੁੱਛਿਆ ਜਾਂਦਾ ਕਿ ਤੂੰ ਵੀ ਮੇਰੇ ਨਾਲ ਪਿਆਰ ਕਰਦੀ ਆ ਜਾਂ ਨਹੀਂ। ਵਿਆਹ ਨੂੰ 4 ਸਾਲ ਹੋ ਗਏ ਆ, ਮੈਂ ਤਾਂ ਉਸੇ ਦਿਨ ਤੁਹਾਡੀ ਹੋ ਗਈ ਸੀ ਜਿਸ ਦਿਨ ਸਾਡੇ ਫੇਰੇ ਹੋਏ ਸੀ, ਪਰ ਤੁਸੀਂ ਜਦੋਂ ਵੀ ਮੇਰੇ ਪੇਕੇ ਆਏ ਆਪਣੀ ਆਕੜ ਵਿੱਚ ਹੀ ਰਹੇ। ਉਦੋਂ ਤੁਹਾਡੀ ਆਕੜ ਵੇਖ ਕੇ ਮੈਂ ਸੋਚ ਲਿਆ ਸੀ ਕਿ ਮੈਂ ਤੁਹਾਡੇ ਘਰ ਆ ਕੇ ਹੀ ਤੁਹਾਡੀ ਸਾਰੀ ਆਕੜ ਕੱਢੂੰਗੀ। ਦੱਸੋ, ਆਕੜ ਨਿਕਲੀ ਜਾਂ ਅਜੇ ਵੀ ਬਾਕੀ ਆ?
ਲਵਪ੍ਰੀਤ ਬੋਲਿਆ, ਮੂੰਹ ਦਿਖਾਈ ਵਿੱਚ ਕੀ ਦਵਾਂ, ਮੈਂ ਤਾਂ ਕੁਝ ਲਿਆਇਆ ਹੀ ਨਹੀਂ। ਉਹ ਬੋਲੀ, ਮੈਨੂੰ ਕੁਝ ਨਹੀਂ ਚਾਹੀਦਾ, ਬਸ ਇੱਕ ਵਚਨ ਦੇ ਕੇ ਆਖਰੀ ਸਮੇਂ ਤੱਕ ਮੈਨੂੰ ਇਕੱਲੀ ਨਹੀਂ ਛੱਡੇਗਾ, ਮੇਰੇ ਸਿਵਾ ਕਿਸੇ ਦੂਸਰੀ ਔਰਤ ਵੱਲ ਨਹੀਂ ਵੇਖੇਗਾ। ਜਦੋਂ ਮੈਂ ਸੋਹਣੀ ਨਾ ਰਹਾਂ ਉਦੋਂ ਵੀ ਮੈਨੂੰ ਇੰਨਾ ਹੀ ਪਿਆਰ ਕਰੇਗਾ, ਹਮੇਸ਼ਾ ਮੇਰੇ ਆਤਮ ਸਨਮਾਨ ਦੀ ਰੱਖਿਆ ਕਰੇਗਾ। ਮੇਰੇ ਕੋਲੋਂ ਕੋਈ ਗਲਤੀ ਹੋ ਜਾਵੇ ਤਾਂ ਮੇਰੇ ਤੇ ਸਾਰਿਆਂ ਦੇ ਸਾਹਮਣੇ ਗੁੱਸਾ ਨਹੀਂ ਕਰੇਗਾ, ਕਮਰੇ ਵਿੱਚ ਆ ਕੇ ਇਕੱਲੀ ਨੂੰ ਪਿਆਰ ਨਾਲ ਸਮਝਾਏਗਾ। ਲਵਪ੍ਰੀਤ ਨੇ ਉਹਦੇ ਸਾਰੇ ਬਚਨ ਮੰਨ ਲਏ ਤੇ ਇੱਕ ਸ਼ਾਦੀਸ਼ੁਦਾ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੋ ਗਈ। ਸਾਰੇ ਗਿਲੇ ਸ਼ਿਕਵੇ ਮਿਟ ਚੁੱਕੇ ਸੀ, ਹੁਣ ਤਾਂ ਬਸ ਪਿਆਰ ਤੇ ਇੱਜ਼ਤ ਹੀ ਬਚੀ ਸੀ। ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।